ਰਤੇ ਆ ਆ ਰਪਾ ਆ ਰਤੇ ਆ ਇਸ ਟਾਈਮ ਮੁੱਖ ਮੰਤਰੀ ਦੀ ਹਾਲਤ ਇਹ ਆ ਤੁਸੀਂ ਵੀਡੀਓ ਦੇਖੋ ਕਿਵੇਂ ਰੱਸਿਆਂ ਨਾਲ ਬੰਨ ਕੇ ਰੱਖਿਆ ਹੋਇਆ ਹੈ ਇਹਦੀਆਂ ਆਪਣੀਆਂ ਕੋਈ ਇਛਾਵਾਂ ਸੀਗੀਆਂ ਵੀ ਮੈਂ ਆਪਣੇ ਮਾਪੇਾਂ ਦੀ ਇਹ ਕਰੂ ਮੈਂ ਘਰ ਬਣਾਉ ਜਾ ਉਹ ਸਾਰੀਆਂ ਇਛਾਵਾਂ ਇਹਦੀਆਂ ਮਿੱਟੀ ਹੋ ਗਈਆਂ ਮਾਂ ਪੇੜਾ ਤੇ ਤੋਂ ਬਿਨਾ ਕੋਣ ਸਾਰਾ ਵਾ ਹਾਂ ਬੈਠੇ ਰਹਿੰਦੇ ਹੋ। ਕੋਈ ਨਹੀਂ ਨਾ। ਤੂੰ ਹੀ ਸੰਭਣਾ ਨਾ ਨਾ। ਹਾਂ। ਹਾਂ। ਕਿੰਨਾ ਭਾਈ ਮੰਮੀ ਨੂੰ ਮਾਰਦਾ ਡੈਡੀ ਨੂੰ ਮਾਰਦਾ ਲੋਕਾਂ ਦੇ ਮਾਰਦਾ ਲੋਕ ਕਿਹਦੇ ਮਾਰਦੇ ਆ? ਜਾਂ ਤਾਂ ਮਰ ਜੂ ਜਾਂ ਕਿਸੇ ਨੂੰ ਮਾਰ ਦੂ। ਮੇਰੇ ਕੋਲ ਹਥਿਆਰ ਮੈਂ ਰੱਖਦਾ ਫਿਰ ਨਾਲ। ਕੋ ਫਿਰ ਮੈਂ ਕਟ-ਕਟ ਖਾ ਕੇ ਆ ਜਾਣਾ ਘਰ ਨੂੰ। ਦੱਤ ਦੂਤਰ ਮਾਰਿਆ ਨਹੀਂ ਜਾਂਦਾ। ਜਿੰਨਾ ਇਹਦਾ ਨਾਮ ਸੀਗਾ ਤੇ ਉਸ ਨਾਮ ਦੇ ਮੁਤਾਬਕ ਕਿਹਦੇ ਕੋਲੇ ਅੱਜ ਬਚਿਆ ਕੀ ਆ? ਡਿਪਰੈਸ਼ਨ। ਜਿੱਥੇ ਕਰੋੜਾਂ ਰੁਪਈਆ ਲੱਖਾਂ ਰੁਪਈਆ ਇਹ ਬੱਚਾ ਸੋਸ਼ਲ ਮੀਡੀਆ ਰਾਹੀਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਕਮਾ ਕੇ ਦੇ ਆਇਆ ਪਰ ਅੱਜ ਨਾਂ ਤਾਂ ਇਹਦਾ ਕੋਈ ਆਪਣਾ ਪੇਜ ਆ ਨਾ ਅੱਜ ਇਹਦੇ ਕੋਲੇ ਕੋਈ ਇਨਕਮ ਆ ਵੱਡੇ ਮગર ਮੱਛਾਂ ਨੇ ਆ ਕੇ ਹਾਈ ਜੈਕ ਕਰ ਲਿਆ ਤੇ ਇਹਦੇ ਵਿੱਚ ਸਾਡੇ ਆਏ ਉਹਨਾਂ ਨੇ ਮਨੋ ਅੱਗੇ ਜਾ ਤੋ ਕਰਦਾਂ ਉਹ ਦੋ ਚਾਰ ਮਹੀਨੇ ਘਰੇ ਲਾਇਆ ਤੈਨੂੰ ਲੈ ਜਾਗੇ ਬੱਚ ਫੋਨ ਇਹਨੂੰ ਚੁੱਕਿਆ ਉਥੇ ਸਟਾਨੀਆਂ ਹੋਣੀਆਂ ਕਰਦੇ ਮੇਰੇ ਨਾਲ ਨੰਮੋ ਸ਼ਦਾਈ ਸਮਝਦੇ ਆ ਕਿ ਬੱਚਾ ਵੀ ਹੱਸਦੇ ਆ ਖੇਡਦੇ ਆ ਮਜ਼ਾਕ ਕਰਦੇ ਆ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਅੱਜ ਜੇ ਡਿਪਰੈਸ਼ਨ ਚ ਗਿਆ ਲੋਕਾਂ ਦੇ ਤਾਣੇ ਮਿਹਣਿਆਂ ਨੇ ਲੈ ਕੇ ਗਿਆ ਆਇਆ ਰੱਬ ਆਇਆ ਰੱਬ ਆਇਆ ਰੱਬ ਆਇਆ ਰੱਬ ਆਇਆ ਰੱਬ ਆਇਆ ਆਡੇ ਘਰ ਦੇ ਹਾਲਾਤ ਬਹੁਤ ਮਾੜੇ ਆ ਆਡੀ ਮਰਿਤ ਕੀਤੀ ਜਾਵੇ ਅਸੀਂ ਘਰ ਬਹੁਤ ਗਰੀਬ ਆ ਢਹਾੜੀ ਕਰਕੇ ਖਾਣੇ ਤੇ ਘਰ ਬਿਮਾਰੀ ਪਈ ਆ ਮੁੰਡਾ ਬਹੁਤ ਬਿਮਾਰ ਰਹਿੰਦਾ ਟੀਕ ਨਹੀਂ ਰਹਿੰਦਾ ਲੜਾਈਆਂ ਲੈਂਦਾ ਤੇ ਇਹਨੂੰ ਬੰਨ ਕੇ ਭਾਇਆ ਤੇ ਫਿਰ ਜਾ ਕੇ ਧਰਮਪ੍ਰੀਤ ਸਤਸਕਾਲ ਛੋਟੇ ਵੀਰੇ ਸਤਸਕਾਲ ਤੇਰਾ ਨਾਂ ਧਰਮਪ੍ਰੀਤ ਆ ਹਾਂਜੀ ਹਾਂਜੀ ਧਰਮਪ੍ਰੀਤ ਖੜਾ ਹੋ ਪੁੱਤ ਹੋਰ ਕੀ ਹਾਲ ਚਾਲ ਨੇ ਵਧੀਆ ਵਧੀਆ ਠੀਕ ਆ ਹਾਂਜੀ ਜੱਫੀ ਪਾ ਫਿਰ ਯਾਰ ਬਾਜੀਓ ਨਹੀਂ ਆ ਵਾਹਿਗੁਰੂ ਕੰਗਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗ ਗੁਰਪ੍ਰਸਾਦ ਜਪ ਆਦ ਸੱਚ ਜਿਗਾ ਆਦ ਸੱਚ ਹੈ ਤੀ ਸੱਚ ਨਾਨਕ ਹੋਸੀ ਕੀ ਸਕੇ ਜੀ ਬਾਸ਼ਾ ਕਿਰਪਾ ਕਰੇ ਮੇਰੇ ਛੋਟੇ ਭਰਾ ਨੂੰ ਹਾਂ ਜੀ ਧਰਮ ਪ੍ਰੀਤ ਤੇਰਾ ਤਾਂ ਕਿੰਨਾ ਨਾ ਸੀ ਯਾਰ ਦੁਨੀਆ ਜਾਣਦੀ ਹੈ ਤੈਨੂੰ ਹਨਾ ਹਾਂ ਜੀ ਹਾਂ ਜੀ ਤੂੰ ਤਾਂ ਪਹਿਲੇ ਚਾਹੁੰਦਾ ਰਹੇਂ ਹਾਂ YouTube ਤੇ ਮੈਂ ਦੇਖਦਾ ਸੀ ਤੈਨੂੰ Facebook ਤੇ ਹਾਂ ਜੀ ਹਾਂ ਜੀ ਤੂੰ ਦੁਬਾਰਾ ਉੱਠ ਕੇ ਖੜਾ ਹੋਣਾ ਹਾਂਜੀ ਠੀਕ ਆ ਆਪਾਂ ਦੁਬਾਰਾ ਫੇਰ ਉਵੇਂ ਸਾਰਾ ਕੁਝ ਕਰਨਾ ਤੂੰ ਫਿਕਰ ਨਹੀਂ ਕਰਨਾ ਜਮਾ ਦਾਤਾ ਮਿਹਰ ਕਰੂਗਾ ਤੂੰ ਦੇਖੀ ਚੱਲੀ ਦੁਨੀਆ ਤੈਨੂੰ ਦੁਬਾਰਾ ਦੇਖੂਗੀ ਤੈਨੂੰ ਸੁਣੂਗੀ ਠੀਕ ਆ ਨਹੀਂ ਨਹੀਂ ਪੈਰੀਆਂ ਨਹੀਂ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਤਾਂ ਹਿਸਾਬ ਪਰਮਾਤਮਾ ਨੇ ਕਰਨਾ ਤੂੰ ਪੁੱਤ ਦੁਬਾਰਾ ਸੰਕਿਆ ਤਾਂ ਹਮ ਇਹਨੂੰ ਖੜਨਾ ਠੀਕ ਸਭ ਕੁਝ ਮਾਰਾ ਹੀ ਕਰਨਗੇ ਹੈਨਾ ਉਸ ਅਕਾਰਪੁਰਖ ਵਾਹਿਗੁਰੂ ਨੇ ਕਰਨਾ ਪੁੱਤ ਤੇ ਪਰ ਤਕੜਾ ਹੋ ਟੈਨਸ਼ਨ ਨਹੀਂ ਲੈਣੀ ਤੇਰਾ ਭਰਾ ਤੇਰੇ ਨਾਲ ਆ ਅਸੀਂ ਤੇਰੇ ਨਾਲ ਆ ਠੀਕ ਆ ਸਾਨੂੰ ਤੇਰੇ ਨਾਲ ਇਹੀ ਹਮਦਰਦੀ ਆ ਤੂੰ ਸਾਡਾ ਭਰਾ ਆ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਕਿਸੇ ਚੀਜ਼ ਦੀ ਲੋੜ ਨਹੀਂ ਤੇਰੇ ਨਾਲ ਲੋਕਾਂ ਨੇ ਲਾਲਚ ਨੂੰ ਵਰਤਿਆ ਤੈਨੂੰ ਵਰਤ ਕੇ ਛੱਡਿਆ ਸਾਡੇ ਕੋਲੇ ਇੱਥੇ ਜੇ ਤੈਨੂੰ ਵਾਇਗਰੂ ਸੱਚੇ ਪਾਤਸ਼ਾਹ ਜੀ ਨੇ ਭੇਜਿਆ ਤਾਂ ਸਾਡੇ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਆ ਵੀ ਅਸੀਂ ਆਪਦੇ ਭਰਾ ਨੂੰ ਬਰਾਬਰ ਕਰੀਏ ਦੁਬਾਰਾ ਉੱਠ ਕੇ ਖੜਾ ਹੋ ਠੀਕ ਆ ਕਿ ਮਾਂ ਪਿਓ ਰ ਤੇਤੋਂ ਬਿਨਾ ਕੌਣ ਸਹਾਰਾ ਵਾ ਹਾਂਜੀ ਨਹੀਂ ਨਹੀਂ ਕੋਈ ਨਹੀਂ ਉਹ ਨਹੀਂ ਨਾ ਤੂੰ ਹੀ ਸਾਹਮਣਾ ਨਾ ਇਹਨਾਂ ਨੂੰ ਹਾਂਜੀ ਹਾਂ ਇਹ ਕੌਣ ਇਹ ਕੌਣ ਇਹ ਮੰਮੀ ਹੈ ਮੰਮੀ ਨੂੰ ਉੱਠ ਖੜੀ ਹੋ ਭੈਣ ਤੂੰ ਫਿਕਰ ਨਾ ਕਰ ਰੋਣਾ ਨਹੀਂ ਹੁਣ ਅਸੀਂ ਤੇਰੇ ਭਰਾ ਵਾਂ ਇਹ ਸਾਡਾ ਭਾਂਜਾ ਵਾਂ ਕਹਿਲਾ ਚਾਹੀ ਠੀਕ ਆ ਫਿਕਰ ਨਹੀਂ ਕਰਨਾ ਜਮਾ ਨਾ ਨਾ ਰੋਣਾ ਨਹੀਂ ਮੇਰੀ ਭੈਣ ਨੇ ਬਾਬਾ ਜੀ ਮਿਹਰ ਕਰਨਗੇ ਸੱਚੇ ਪਾਤਸ਼ਾਹ ਨੇ ਕਈ ਵਾਰੀ ਸੂਲੇ ਵੀ ਸੂਲ ਬਣ ਜਾਂਦੀ ਹੈ ਜਿਹੜੀ ਜਿਹੜੀ ਤਕਲੀਫ ਸੀ ਨਾ ਦੁੱਖ ਸੀਗਾ ਜਿਹੜਾ ਉਹ ਮਹਾਰਾਜ ਨੇ ਜਿਹੜਾ ਦਿੱਤਾ ਕੋਈ ਗੱਲ ਨਹੀਂ ਸ਼ਾਇਦ ਕੋਈ ਵੱਡੇ ਦੁੱਖ ਤੋਂ ਆਪਾਂ ਨੂੰ ਛੋਟੇ ਦੁੱਖ ਨਸਾਰ ਲਿਆ ਬਾਬੇ ਨੇ ਹਨਾ ਤੇ ਫਿਕਰ ਨਾ ਕਰੋ ਇਹਨੇ ਠੀਕ ਹੋ ਜਾਣਾ ਜਮਾ ਧਰਮਪ੍ਰੀਤ ਨੇ ਤਾਂ ਦੁਬਾਰਾ ਫੇਰ ਉਦਾਂ ਹੀ ਦੁਨੀਆ ਨੂੰ ਹਸਾਇਆ ਕਰਨਾ ਜੇ ਤੂੰ ਹਿੰਮਤ ਹਾਰੇਗਾ ਨਾ ਫੇਰ ਪੁੱਤ ਕੁਝ ਹੱਲ ਨਹੀਂ ਹੋਣਾ ਹੌਸਲਾ ਰੱਖਣਾ ਬਸ ਮੇਰੀ ਬੇਨਤੀ ਹੈ ਜੀ ਉਹਨਾਂ ਦਾ ਫਤਿਹ ਬੁਲਾਉਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਦੀਨੇ ਦੀਨੇ ਵਾਲ ਦੀਨੇਵਾਲ ਪਿੰਡ ਤੋਂ ਧਰਮਜੀਤ ਧਰਮਜੀਤ ਦਾ ਪੁੱਤ ਧਰਮਪ੍ਰੀਤ ਧਰਮਪ੍ਰੀਤ ਸਿੰਘ ਜਿਹਨੂੰ ਮੁੱਖ ਮੰਤਰੀ ਦੇ ਨਾਂ ਨਾਲ ਵੀ ਲੋਕ ਜਾਣਦੇ ਆ ਪੰਜਾਬੀ ਭਾਸ਼ਾ ਜਿੱਥੇ-ਜਿੱਥੇ ਵੀ ਹੈਗੀ ਆ ਲੋਕ ਸੋਸ਼ਲ ਮੀਡੀਆ ਨਾਲ ਜੁੜੇ ਹੋਇਆ ਉੱਥੇ ਤੱਕ ਇਹਨੂੰ ਲੋਕ ਜਾਣਦੇ ਸੀ ਚਾਹੇ ਲੋਕ ਮਜ਼ਾਕੀਆ ਤੌਰ ਤੇ ਸੀ ਚਾਹੇ ਲੋਕ ਜਿਵੇਂ ਮਰਜ਼ੀ ਜਾਣਦੇ ਸੀ ਪਰ ਇਸ ਬੰਦੇ ਨੂੰ ਜਾਣਦੇ ਸੀ ਲੋਕ ਤੇ ਇਹਦੀ ਉਸੇ ਜਾਣ ਪਛਾਣ ਨੂੰ ਲੋਕਾਂ ਨੇ ਕੈਸ਼ ਵੀ ਕੀਤਾ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਵੀ ਉਹਨਾਂ ਨੇ ਗਲਤ ਕੀਤਾ ਸ਼ਾਇਦ ਉਸ ਟਾਈਮ ਉਹਨਾਂ ਦੀ ਸੋਚ ਚੰਗੀ ਹੋਊਗੀ ਚੰਗੇ ਲਈ ਕੀਤਾ ਹੋ ਪਰ ਗਲਤ ਹੋ ਗਿਆ ਲੈ ਲੀਏ ਪਰ ਅੱਜ ਇਸ ਟਾਈਮ ਮੁੱਖ ਮੰਤਰੀ ਦੀ ਹਾਲਤ ਕਿ ਧਰਮ ਜੀ ਪ੍ਰੀਤ ਸਿੰਘ ਦੀ ਹਾਲਤ ਇਹ ਆ ਤੁਸੀਂ ਵੀਡੀਓ ਦੇਖੋ ਕਿਵੇਂ ਰੱਸਿਆਂ ਨਾਲ ਬੰਨ ਕੇ ਰੱਖਿਆ ਹੋਇਆ ਸੀ ਕਰੇ ਕਾਰਨ ਕੀ ਆ ਕਾਰਨ ਇਹ ਆ ਵੀ ਇਹ ਸਿੱਧਾ ਸੱਚ ਦਾ ਬੰਦਾ ਸੀ ਇਹਨੂੰ ਇੱਕਦਮ ਇੰਨਾ ਜ਼ਿਆਦਾ ਫੇਮ ਮਿਲ ਗਿਆ ਔਰ ਉਸ ਫੇਮ ਤੋਂ ਬਾਅਦ ਘਰ ਦੇ ਵਿੱਚ ਰੋਟੀ ਫੇਰ ਵੀ ਨਹੀਂ ਪੱਕਦੀ ਹੋਈ ਘਰ ਦੀ ਛੱਤ ਵੀ ਪ੍ਰੋਪਰ ਨਹੀਂ ਬਣਾ ਪਾਈ ਅੱਜ ਉਹਨੂੰ ਵੀ ਢੋਣ ਨੂੰ ਫਿਰਦਾ ਵੀ ਮਿਉ ਢਾ ਦੇਣੀ ਆ ਜਿਹੜੀਆਂ ਇਹਦੀਆਂ ਆਪਣੀਆਂ ਕੋਈ ਇਛਾਵਾਂ ਸੀਗੀਆਂ ਵੀ ਮੈਂ ਆਪਣੇ ਮਾਪੇ ਲਈ ਇਹ ਕਰੂ ਮੈਂ ਘਰ ਬਣਾਉ ਜਾਂ ਉਹ ਸਾਰੀਆਂ ਸ਼ਾਮਾਂ ਇਹਦੀਆਂ ਮਿੱਟੀ ਹੋ ਗਈਆਂ ਤੇ ਅੱਜ ਧਰਮਪ੍ਰੀਤ ਡਿਪਰੈਸ਼ਨ ਚਲਾ ਗਿਆ ਉਹਨਾਂ ਦਾ ਜਵਾਈ ਆ ਪ੍ਰਭਜੀਤ ਸਿੰਘ ਵੀਰ ਦਾ ਸਾਨੂੰ ਫੋਨ ਆਇਆ ਵੀਡੀਓ ਭੇਜੀ ਰस्सियां ਨਾਲ ਬੰਨ ਕੇ ਮੰਜੇ ਤੇ ਪਾਈ ਬੈਠਾ ਸੀ ਕਹਿੰਦਾ ਬਾਈ ਮੰਮੀ ਨੂੰ ਮਾਰਦਾ ਡੈਡੀ ਨੂੰ ਮਾਰਦਾ ਲੋਕਾਂ ਦੇ ਮਾਰਦਾ ਲੋਕ ਇਹਦੇ ਮਾਰਦੇ ਆ ਵੀ ਜਾਂ ਤਾਂ ਮਰ ਜੂ ਜਾਂ ਕਿਸੇ ਨੂੰ ਮਾਰ ਦਊਗਾ ਵੀ ਬੇਨਤੀ ਆ ਕੋਈ ਹੱਲ ਕਰੋ ਅਸੀਂ ਵੀਰ ਉਹਨਾਂ ਨੂੰ ਜਦ ਹੀ ਫੋਨ ਕੀਤਾ ਵੀ ਤੁਸੀਂ ਇੱਥੇ ਲੈ ਆਓ ਪ੍ਰਭਜੀਤ ਕਹਿੰਦਾ ਵੀਰੇ ਵੀ ਇਸ ਟਾਈਮ ਹਾਲਾਤ ਇਦਾਂ ਦੇ ਆ ਵੀ ਮੈਂ ਵੀ ਕੰਮ ਕਰਦਾ ਜੌਬ ਛੱਡ ਕੇ ਆਇਆ ਵੀ ਜਿੰਨੇ ਪੈਸੇ ਸੀ ਅਸੀਂ 15 16 ਦਿਨ ਇਹਨੂੰ ਹਸਪਤਾਲ 'ਚ ਦਾਖਲ ਰੱਖਿਆ ਉਹ ਵੀ ਸਾਰੇ ਲੱਗ ਗਏ ਆ ਵੀ ਗੱਡੀ ਦਾ ਕਿਰਾਇਆ ਦੇਣ ਨੂੰ ਵੀ ਪੈਸੇ ਹੈ ਨਹੀਂਗੇ। ਅਸੀਂ ਵੀਰ ਨੂੰ ਕਿਹਾ ਵੀ ਤੂੰ ਗੱਡੀ ਕਿਰਾਏ ਤੇ ਕਰਾ ਲਾ ਸਾਡੀ ਗੱਲ ਕਰਾ ਦੇ ਅਸੀਂ ਕਿਰਾਇਆ ਇੱਥੇ ਆਿਆਂ ਨੂੰ ਦੇ ਦਾਂਗੇ ਤੂੰ ਗੱਡੀ ਕਰਾ ਲਿਓ। ਤੇ ਪਿੰਡ ਦੇ ਵਿੱਚ ਇੱਕੋ ਹੀ ਗੱਡੀ ਉਹ ਵੀ ਬਰਾਤ ਗਈ ਉਹਦੀ ਗੱਡੀ ਨਹੀਂ ਮਿਲੀ। ਫਿਰ ਇਹਨਾਂ ਨੇ ਵੀਰ ਨਾਲ ਗੱਲ ਕੀਤੀ ਵੀਰੇ ਨੇ ਨਵਾਂ ਗੁਰਮੀਤ ਸਿੰਘ ਨੇ ਆਟੋ ਲਿਆ। ਅਜੇ ਪਹਿਲਾ ਹੀ ਘੇੜਾ ਇਹ ਵੀ ਚੰਗੀ ਗੱਲ ਹੈ ਵਾਹਿਗੁਰੂ ਨੇ ਇਹਨੂੰ ਸੇਵਾ ਬਖਸ਼ੀ ਜਿਹੜੀ ਇਸ ਲੋਡ ਬੰਦ ਨੂੰ ਇੱਥੇ ਤਿੱਕਰ ਲੈ ਕੇ ਆਇਆ ਤੇ ਵੀਰ ਦਾ ਜਿਹੜਾ ਕਿਰਾਇਆ ਭਾੜਾ ਅਸੀਂ ਦੇਵਾਂਗੇ ਪਰ ਗੱਲ ਇੱਥੇ ਇਹ ਆ ਵੀ ਅੱਜ ਪਰਿਵਾਰ ਇਹਨਾਂ ਹਾਲਾਤਾਂ ਚ ਲਿਆ ਗਿਆ ਜਿੱਥੇ ਕਰੋੜਾਂ ਰੁਪਈਆ ਲੱਖਾਂ ਰੁਪਈਆ ਇਹ ਬੱਚਾ ਸੋਸ਼ਲ ਮੀਡੀਆ ਰਾਹੀਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਕਮਾ ਕੇ ਦੇ ਆਇਆ ਕਿਉਂਕਿ ਜਿੰਨਾ ਇਹਦਾ ਨਾਮ ਸੀਗਾ ਤੇ ਉਸ ਨਾਮ ਦੇ ਮੁਤਾਬਕ ਇਹਦੇ ਕੋਲੇ ਅੱਜ ਬਚਿਆ ਕੀ ਆ ਡਿਪਰੈਸ਼ਨ ਇਹਨੂੰ ਮਿਲਿਆ ਕੀ ਆ ਰਸੇ ਬੰਨੇ ਹੋਏ ਜਿਹੜੇ ਲੱਤਾਂ ਨੂੰ ਬਾਹਰ ਨੂੰ ਲੜੀਆਂ ਨੂੰ ਮਾਂ ਪਿਓ ਹੱਥ ਜੋੜੀ ਖੜੇ ਆ ਉਹਨਾਂ ਕੋਲੇ ਕੀ ਪੱਲੇ ਪਿਆ ਇਦੂ ਤਾਂ ਇਹਦਾ ਪੁੱਤ ਪਲੱਸ 2 ਕਰਕੇ ਛੱਡਿਆ ਸੀ ਕਿਤੇ ਸਿਕਿਉਰਿਟੀ ਗਾਰਡ ਲੱਗ ਜਾਂਦਾ ਕਿਤੇ ਦਿਹਾੜੀ ਕਰ ਲੈਂਦਾ ਕੋਈ ਮਿਸਤਰੀ ਦਾ ਕੰਮ ਸਿੱਖ ਲੈਂਦਾ ਕੋਈ ਏਸੀਆਂ ਦਾ ਕੰਮ ਕੋਈ ਫਰਿੱਜਾਂ ਦਾ ਕੰਮ ਸਿੱਖ ਲੈਂਦਾ ਤਾਂ ਵੀ ਆਪਣੇ ਮਾਪੇ ਬ ਦੀ ਵਧੀਆ ਸੇਵਾ ਕਰਦਾ ਤਾਂ ਵੀ ਆਪ ਦਾ ਘਰ ਚਲਾਉਂਦਾ ਵਿਆਹ ਹੋ ਜਾਂਦਾ ਭੈਣ ਵਿਆਹੀ ਗਈ ਹੈ ਇਹਦਾ ਵੀ ਵਿਆਹ ਹੋ ਜਾਂਦਾ ਸੀ ਪਰ ਅੱਜ ਅੱਜ ਤਾਂ ਰਮਪ੍ਰੀਤ ਕੋਲੇ ਪੱਲੇ ਕੀ ਪਿਆ ਲੋਕਾਂ ਦੀਆਂ ਟਿਚਰਾਂ ਲੋਕਾਂ ਦੇ ਮਿਹਣੇ ਅੱਜ ਜੇ ਡਿਪਰੈਸ਼ਨ ਚ ਗਿਆ ਲੋਕਾਂ ਦੇ ਤਾਣੇ ਮਿਹਣਿਆਂ ਨੇ ਲੈ ਕੇ ਗਏ ਆ ਇਹਨੂੰ ਜਿਹੜਾ ਲੋਕ ਮਜ਼ਾਕ ਕਰਦੇ ਸੀ ਹੁਣ ਤੁਹਾਨੂੰ ਪਤਾ ਪਿੰਡਾਂ ਦੀ ਥੋੜੀ ਆਤ ਵੀ ਹੁੰਦੀ ਆ ਵੀ ਤਾਂ ਚ ਮਾਰ ਕੇ ਗੱਲ ਕਰਨੀ ਚੱਕ ਨਹੀਂ ਗੱਲ ਕਰਨੀ ਉਹ ਹੁਣ ਕਿਤੋਂ ਬਰਦਾਸ਼ਤ ਨਹੀਂ ਹੁੰਦੀ ਸੀ ਉਹ ਇਹ ਤੋਂ ਸਹਾਰ ਨਹੀਂ ਸੀ ਹੁੰਦੀ ਅੱਜ ਆਪਣਾ ਉਹ ਘਰ ਢਾਉਣ ਨੂੰ ਫਿਰਦਾ ਇਹ ਜਿਹੜਾ ਉਹ ਕਹਿੰਦੇ ਸੀ ਬਣਾ ਕੇ ਦਿੱਤਾ ਕੰਪਨੀ ਵਾਲੇ ਕਹਿੰਦੇ ਜਿਹੜਿਆ ਕਿਉਂ ਪਤਾ ਨਹੀਂ ਇਹਦੇ ਮਨ ਦੇ ਵਿੱਚ ਕੀ ਚੱਲ ਰਿਹਾ ਉਸ ਘਰ ਦੇ ਪ੍ਰਤੀ ਨਹੀਂ ਨਹੀਂ ਉਹ ਵੇਚ ਦੇਣਾ ਸੀ ਵੇਚ ਦੇਣਾ ਹਾਂਜੀ ਕਿਉਂ ਪੁੱਤ ਨਹੀਂ ਨਹੀਂ ਉਹ ਵੇਚ ਦੇਣਾ ਥਾ ਉੱਥੇ ਨਾ ਪਿੰਡ ਕੰਡਾ ਹੈ ਅੱਛਾ ਕੀ ਹੈ ਉੱਥੇ ਸ਼ਤਾਨੀਆਂ ਉਹਨੀਆਂ ਕਰਦੇ ਮੇਰੇ ਨਾਲ ਕੀ ਕਰਦੇ ਪੁੱਤ ਹਾਂਜੀ ਹਾਂਜੀ ਮੈਨੂੰ ਸ਼ਦਾਈ ਸਮਝਦੇ ਆ ਅੱਛਾ ਹਾਂਜੀ ਪਿੰਡ ਦੇ ਲੋਕ ਹਾਂ ਮੇਰੇ ਉੱਤੇ ਚਾਰ ਚਾਰ ਜਾਣੇ ਇਕੱਠੇ ਹੋ ਕੇ ਪੈਂਦੇ ਇਕੱਲੇ ਦੇ ਸਤੇ ਅੱਛਾ ਹਾਂਜੀ ਮਾਰਦੇ ਤੈਨੂੰ ਹਾਂਜੀ ਹਾਂਜੀ ਠੀਕ ਆ ਤੇ ਤੂੰ ਉਹਨਾਂ ਨਾਲ ਕੁਝ ਵਿਗਾੜਿਆ ਅਨੇ ਨੇ ਵਗਾੜਿਆ ਤਾਂ ਨਹੀਂ ਇਹਨਾਂ ਦਾ ਕੁਝ ਫਿਰ ਉਹ ਛੇੜਖਾਨੀ ਕਰ ਲੈਂਦੇ ਜਾਂਦੇ ਨੂੰ ਤੇ ਮੈਨੂੰ ਗੁੱਸਾ ਆਉਂਦਾ ਵਾ ਮੁਰਕੇ ਮੈਂ ਵੀ ਹਥਿਆਰ ਲੈ ਕੇ ਜਾਣਾ ਵਾ ਹੂੰ ਫੇ ਲੜਾਈ ਹੋ ਜਾਂਦੀ ਆ ਤੇ ਮਾਰ ਦੇਦੇ ਨੂੰ ਕੁੱਟਦੇ ਹਾਂਜੀ ਹਾਂਜੀ ਤਾਂ ਰਮਪ੍ਰੀਤ ਜਿਵੇਂ ਹੁਣ ਤੂੰ ਉਦੋਂ ਸੋਸ਼ਲ ਮੀਡੀਆ ਤੇ ਕੰਮ ਕਰਦਾ ਸੀ ਕੰਪਨੀ ਵਾਲਿਆਂ ਨੇ ਤੈਨੂੰ ਕਿੰਨਾ ਕ ਪੈਸਾ ਦਿੱਤਾ ਪੁੱਤ ਹਾਂ ਨੇ ਪੈਸਾ ਤੇ ਚਲੋ ਦਿੱਤਾ ਨਾ ਚਾਰ ਤਿੰਨ ਸਾਲ ਘਰੇ ਰੱਖਿਆ ਨਾ ਮੈਨੂੰ ਹੂੰ ਆਪਣੇ ਕੋਲ ਘਰੇ ਰੱਖਿਆ ਘਰੇ ਰੱਖਿਆ ਹੈ ਆਪਣੇ ਉਹਨਾਂ ਨੇ ਰੋਟੀ ਪਾਣੀ ਖਵਾਇਆ ਚਾਹ ਪਾਣੀ ਕਰਦਿਆਂ ਕੋ ਖਵਾਇਆ ਤੇ ਮੁਰਕੇ 3 ਸਾਲ ਤੋਂ ਬਾਅਦ ਉਹਨਾਂ 2019 24 22 21 ਤੇ 23 ਦੇ ਵਿੱਚ ਛੱਡਤਾ ਹੈ ਹਾਂਜੀ 23 ਦੇ ਵਿੱਚ ਛੱਡਿਆ ਹੈ ਉਹਨਾਂ ਨੇ ਮੈਨੂੰ ਆ ਤੇ ਜਾ ਤੂੰ ਕਰਨੋ ਆ ਤੇ ਦੋ ਚਾਰ ਮਹੀਨੇ ਘਰੇ ਲਾਇਆ ਤੈਨੂੰ ਲੈ ਜਾਗੇ ਬਾਅਦ ਫੋਨ ਇਹਨੇ ਚੁੱਕਿਆ ਉਹਨਾਂ ਹੂੰ ਤੇ ਘਰ-ਵਾਰ ਕਿਨੇ ਪਾਕੇ ਦਿੱਤਾ ਤੇਰਾ ਘਰ-ਵਾਰ ਤੇ ਚਲੋ ਪਹਿਲਾਂ ਆਪਣਾ ਇੱਕੋ ਕਮਰਾ ਹੈ ਬਾਨੇ ਵਾਲਾ ਤੇ ਪੰਚਾਇਤ ਨੇ ਫਟੇ ਆਲੇ ਦੋ ਲੈੰਟਰ ਕਰਤੇ ਬਾਹਰੋਂ ਪਲਸਤਰ ਕਰਤੇ ਘਰ ਦਿਆਂਦੇ ਹੈਂਦਰੋਂ ਪਲਸਤਰ ਕਰਾਵਾਂਗੇ ਅਗਲੀ ਦੀਵਾਲੀ ਤੇ ਕਰਾਵਾਂਗੇ ਅਗਲੀ ਤੇ ਕਰਾਵਾਂਗੇ ਦੀਵਾਲੀਆਂ 10-15 ਨੰਗ ਅੰਦਰੋਂ ਪਲਸਤਰ ਨਹੀਂ ਹੋਏ ਫਿਰ ਉਹਨਾਂ ਜਿਹੜੇ ਦੋ ਕਮਰੇ ਹੀ ਪਲਸਤਰ ਹੋਏ ਹੀ ਪੰਚਾਇਤ ਵਾਲੇ ਉਹਨਾਂ ਗਾੜੀ ਬਰਾਂਡਾ ਪਾਤਾ ਤੇ ਗਾੜੀ ਦੇ ਸੋਈ ਬਣਾਤੀ ਵੇਚਨ ਕੀ ਇੱਕ ਬਾਥਰੂਮ ਬਣਾ ਤੇ ਬਾਹਰ ਬਸ ਹਾਂ ਜੇ ਪਲਸਟਰ ਕਰਕੇ ਖੜੇ ਕਰਤੇ ਆ ਬੂਏ ਬਾਰੀਆਂ ਲਾਉਣ ਵਾਲੀਆਂ ਜੇ ਅੱਜ ਫਰਸ਼ਾਂ ਪੈਣ ਵਾਲੀਆਂ ਤੂੰ ਹੁਣ ਧਰਮਪੀਰ ਕੀ ਕਰਨਾ ਚਾਹੁੰਦਾ ਬੁੱਤ ਗਾਂ ਕੀ ਸੋਚਦਾ ਮੈਂ ਕੀ ਕਰਨਾ ਮੈਂ ਤਾਂ ਸੋਚਦਾ ਇੱਥੇ ਉਹ ਘਰ ਵੇਚ ਕੇ ਇੱਥੇ ਤਾਂ ਇੱਥੇ ਲੁਧਿਆਣੇ ਥਾਂ ਲਈਏ ਕਿਤੇ ਹੂੰ ਫੇਰ ਬੁੱਤ ਕੰਮ ਕੀ ਕਰਨਾ ਤਾਂ ਜਿਹੜਾ ਮਿਲੂ ਉਹ ਕਰਨਾਗੇ ਠੀਕ ਹੈ ਕੰਮ ਸਿੱਖਿਆ ਤੂੰ ਕੋਈ ਦੇ ਵਾਸਤੇ ਕਾਦਰ ਨਹੀਂ ਕੋਈ ਆਪਾ ਪਾਠ ਵਧੀਆ ਕਰ ਲਈਦਾ ਪਾਠ ਦੀ ਡਿਊਟੀ ਮਿਲ ਜੇ ਸੁਣਾਈਆਂ ਤੁਹਾਨੂੰ ਪਾਠ ਸੁਣਾ ਦੇ ਪੁੱਤ ਇਦਾਂ ਹਰ ਕ ਨਾ ਮਰਤੇ ਨ ਤਦੇ ਹਾਈ ਸੰਗੇ ਸਾਥੀ ਸਗਲ ਤਰਾਈ ਗੁਰ ਮੇਰਾ ਸੰਗਾ ਸਦਾ ਨਾ ਲੈ ਸਮਰ ਸਮਰਤ ਸਦਾ ਸਮਾ ਲੈ तेरा किया मीठा लागे अर नाम पदार्थ नानक मांगे कोई जन हर सिंह देव जो ररण कहाँ बको सब रसन दी जय प्राणी कोर नहा अर नाम मंत्र दाम दा। कटे हों में रोग ਨਾ ਨਕਸਾ ਤੋ ਕਰੋ ਤਨਾਮ ਲਾਇਆ ਜੇ ਨਾ ਤੋਰੇ ਪਾਇਆ ਸੰਜੋਗ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਵਧੀਆ ਤੂੰ ਹਾਂਜੀ ਤਾਂ 40 ਮੁਕਤਾਂ ਦੇ ਨਾਮ ਸੁਣਾਉਣੇ ਆ ਹਾ ਜੀ ਆਪਣਾ ਗੁਰਦਰਾ ਗੁਰਦਰਾ ਮੁਕਤਸਰ ਸਾਹਿਬ ਆ ਗੁਰਦਰਾ ਟੋਟੀ ਗੰਢੀ ਦਰਬਾਰ ਸਾਹਿਬ ਜਿੱਥੇ ਵਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ ਮਾਗੀ ਦਾ ਮੇਲਾ ਨੰਗਾ ਜਿੱਥੇ ਸੰਗਤਾਂ ਗਈਆਂ ਸੀ ਹੁਣ ਪਿੱਛੇ ਜੇ ਮਾਗੀ ਦਾ ਮੇਲਾ ਮੁਕਤਸਰ ਸਾਹਿਬ ਜਿੱਥੇ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ ਜੰਗ ਦੇ ਵਿੱਚ 40 ਸਿੰਘ ਪਹਿਲਾਂ ਚੜ ਗਏ ਸੀ ਉਹਨਾਂ ਬਾਚਾਣ ਕੇ ਸ਼ਹੀਧੀਆਂ ਪ੍ਰਾਪਤ ਕੀਤੀਆਂ ਉਹਨਾਂ ਮੁਕਤੀ ਪ੍ਰਾਪਤ ਕੀਤੀ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦੇ ਨਾਮ ਆਇਦਾਵਾ ਭਾਈ ਮਾ ਸਿੰਘ ਕਸ਼ਮੀਰ ਸਿੰਘ ਸਾਧੂ ਸਿੰਘ ਸਰਜਾ ਸਿੰਘ ਸੋਹਲ ਸਿੰਘ ਸੁਲਤਾਨ ਸਿੰਘ ਸੰਤ ਸਿੰਘ ਸੋਭਾ ਸਿੰਘ ਅਰਸਾ ਸਿੰਘ ਘਹਰੀ ਸਿੰਘ ਕਰਨ ਸਿੰਘ ਕਰਮ ਸਿੰਘ ਕਾਲਾ ਸਿੰਘ ਕੀਰਤ ਸਿੰਘ ਕਰਪਾਲ ਸਿੰਘ ਖੁਸ਼ਾਲ ਸਿੰਘ ਗੁਲਾਬ ਸਿੰਘ ਗੰਗਾ ਸਿੰਘ ਗੰਡਾ ਸਿੰਘ ਚੰਬਾ ਸਿੰਘ ਜੋਗਾ ਸਿੰਘ ਜਾਦੂ ਸਿੰਘ ਜੰਗ ਸਿੰਘ ਗਰਬਾਰਾ ਸਿੰਘ ਦਰਬਾਰਾ ਸਿੰਘ ਦਿਆਲ ਸਿੰਘ ਦਲਬਾਗ ਸਿੰਘ ਧਰਮ ਸਿੰਘ ਤਨਾ ਸਿੰਘ ਨਿਹਾਲ ਸਿੰਘ ਨੰਧਾਨ ਸਿੰਘ ਭਾਗ ਸਿੰਘ ਬੂੜ ਸਿੰਘ ਪੋਲਾ ਸਿੰਘ ਪੰਗਾ ਸਿੰਘ ਮਾਨ ਸਿੰਘ ਮੱਜਾ ਸਿੰਘ ਮਯਾ ਸਿੰਘ ਰਾਏ ਸਿੰਘ ਲਸ਼ਮਣ ਸਿੰਘ ਅੱਜ ਇਹ 40 ਮੁਖਤਾ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੇਖੋ ਕਿਦਾਂ ਇੱਕ ਗੁਣਾ ਦੀ ਗੁੱਠਲੀ ਸੀ ਬੱਚਾ ਇੱਕ ਗੁਰੂ ਦਾ ਸਿੱਖ ਗੁਰੂ ਦੀ ਬਾਣੀ ਨਾਲ ਜੁੜਿਆ ਹੋਇਆ ਸੀ ਬੱਚਾ ਉਹਨੂੰ ਐਸੇ ਰਾਹ ਪਾਤਾ ਉਹਨੂੰ ਐਸੇ ਹਾਲਾਤਾਂ 'ਚ ਲਿਆ ਕੇ ਖੜਾ ਕਰਤਾ ਅੱਜ ਵੀ ਆਪਣੇ ਆਪ ਤੋਂ ਵੀ ਬੇਮੁਖ ਹੋਇਆ ਖੜਾ ਬਦੂਦਾ ਸਿੱਖ ਸੀ ਅਮਰਸ਼ਾ ਗਿਆ ਹਈ ਤੇ ਰਹਣਾ ਹਾਂਜੀ ਅਮਰਤਸ਼ਾ ਗਿਆ ਹੈ ਮੇਰਾ ਪੈਂਟ ਵਾਲਿਆਂ ਲਵਾਤਾ ਹੈ ਨਾ ਗਾਤਰਾ ਹਾਂ ਹਾਂ ਤੇ ਅੱਜ ਇੰਨੀ ਜਾਨੀ ਕਿ ਬੁੱਧੀ ਪ੍ਰੈਸਟ ਹੋਈ ਪਈ ਐ ਇਸ ਟਾਈਮ ਵੀ ਆਪਣੀ ਸੋਜੀ ਵੀ ਗਵਾਈ ਬੈਠਾ ਵੀਰਾ ਇਹ ਤਾਂ ਰਾਤ ਵੀਰੇ ਨੂੰ 1 ਵਜੇ ਲੈ ਕੇ ਆਏ ਐ ਇੱਥੇ ਆਏ ਨੂੰ ਦਵਾਈ ਦੋਈ ਦਿੱਤੀ ਥੋੜਾ ਹੁਣ ਰਿਲੈਕਸ ਆ ਸੈਟ ਆ ਹਜੇ ਤੇ ਨਹੀਂ ਤਾਂ ਘਰੇ ਬੰਨਿਆ ਹੋਇਆ ਸੀ ਮੰਜਿਆਂ ਦੇ ਨਾਲ ਤੇ ਅੱਜ ਸਾਡਾ ਇੱਕ ਸੁਨੇਹਾ ਜ਼ਰੂਰ ਸੁਣਿਓ ਸਾਰੇ ਭੈਣ ਭਰਾ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਬਹੁਤ ਨਵੇਂ ਨਵੇਂ ਮੁੰਡੇ ਕੁੜੀਆਂ ਬਲੌਗਰ ਬਣ ਰਹੇ ਨੇ ਜਾਂ ਸੋਸ਼ਲ ਮੀਡੀਆ ਤੇ ਕੋਈ ਆਪਣੀਆਂ ਗੱਲਾਂ ਦੱਸਦੇ ਨੇ ਕਿਸੇ 'ਚ ਕੋਈ ਗੌਣਾ ਕਿਸੇ 'ਚ ਕੋਈ ਕਲਾਵਾ ਤੇ ਕਈ ਐਸ ਜੀਆਂ ਕੋਈ ਸਿੱਧੀਆਂ ਪਿਆਰੀਆਂ ਗੱਲਾਂ ਕਰਦੇ ਨੇ ਉਹਨਾਂ ਨੂੰ ਵੀ ਲੋਕ ਬਹੁਤ ਹਾਈਪ ਦਿੰਦੇ ਨੇ ਉਹਨਾਂ ਨੂੰ ਵੀ ਲੋਕ ਬਹੁਤ ਸ਼ੇਅਰ ਕਰਦੇ ਨੇ ਆਪਾਂ ਕਈ ਵਾਰੀ ਹਾਸੇ ਮਜ਼ਾਕ ਦੇ ਵਿੱਚ ਕੋਈ ਐਸ ਜੀ ਗੱਲ ਕਰਦੇ ਆ ਅਸੀਂ ਕਮੈਂਟਾਂ ਦੇ ਵਿੱਚ ਕੁਝ ਇਹੋ ਜਿਹੇ ਸ਼ਬਦ ਲਿਖ ਦਿੰਨੇ ਆ ਇਹੋ ਜੇ ਆਪਣੇ ਅੰਦਰਲੇ ਕੋਈ ਜਿਹੜੀ ਜ਼ਹਿਰ ਸਾਡੇ ਭਰੀ ਪਈ ਹੁੰਦੀ ਆ ਉਹ ਸਾਹਮਣੇ ਵਾਲੇ ਦੇ ਉੱਪਰ ਢੇਰੀ ਕਰ ਦਿੰਨੇ ਆ ਪਰ ਉਸ ਜ਼ਹਿਰ ਦਾ ਉਹ ਤੁਹਾਡੇ ਕਹੇ ਹੋਏ ਕੀਤੀਆਂ ਹੋਈਆਂ ਗੱਲਾਂ ਕੀਤੇ ਹੋਏ ਮਜ਼ਾਕ ਬੰਦੇ ਦੀ ਜ਼ਿੰਦਗੀ 'ਚ ਕਿਦਾਂ ਜ਼ਹਿਰ ਘੋਲਦੇ ਆ ਉਹ ਤੁਹਾਡੇ ਸਾਹਮਣੇ ਖੜਾ ਮਹਿੰਦਰ ਧਰਮਪ੍ਰੀਤ ਸਿੰਘ ਧਰਮਪ੍ਰੀਤ ਦੀ ਜ਼ਿੰਦਗੀ ਦੇ ਵਿੱਚ ਵੀ ਉਹ ਹਾਲਾਤ ਬਣੇ ਸੋਸ਼ਲ ਮੀਡੀਆ ਤੇ ਇਹ ਬੱਚਾ ਵੀ ਹੱਸਦਿਆਂ ਖੇਡਦਿਆਂ ਮਜ਼ਾਕ ਕਰਦਿਆਂ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਪਰ ਅੱਜ ਨਾ ਤਾਂ ਇਹਦਾ ਕੋਈ ਆਪਣਾ ਪੇਜ ਆ ਨਾ ਅੱਜ ਇਹਦੇ ਕੋਲੇ ਕੋਈ ਇਨਕਮ ਆ ਨਹੀਂ ਤਾਂ ਜੇ ਆਪਦੇ ਨਾਂ ਤੇ ਇੱਕ ਪੇਜ ਚਲਾਈ ਜਾਂਦਾ ਕੱਲਾ ਤਾਂ ਵੀ ਇਹ ਆਪਦੀ ਸੋਹਣੀ ਰੋਟੀ ਕਮਾਉਂਦਾ ਪਰ ਇਹਨੂੰ ਵੱਡੇ ਮગર ਮੱਛਾਂ ਨੇ ਆ ਕੇ ਹਾਈਜੈਕ ਕਰ ਲਿਆ ਉਹ ਲੈ ਕੇ ਆਪਦੇ ਨਾਲ ਚਾਕੇ ਉੱਥੇ ਰੱਖਿਆ ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੇ ਉਨਰੀ ਭਾਵ ਨਾਲ ਗਲਤ ਸੀ ਉਸ ਟਾਈਮ ਸ਼ਾਇਦ ਉਹਨਾਂ ਦੀ ਭਾਵਨਾ ਸਹੀ ਰਹੀ ਹੋਣੀ ਆ ਪਰ ਅੱਜ ਜਿਹੜੇ ਇਹ ਹਾਲਾਤ ਆ ਚਾਹੇ ਉਹ ਡਿਪਰੈਸ਼ਨ ਜਾਣ ਕਰਕੇ ਹੋ ਗਏ ਚਾਹੇ ਉਹਨਾਂ ਕਰਕੇ ਹੋ ਗਏ ਅੱਜ ਇਹਨੂੰ ਲੋੜ ਆ ਸਪੋਰਟ ਦੀ ਅੱਜ ਇਹਨੂੰ ਲੋੜ ਆ ਸਾਥ ਦੀ ਜੇ ਉਹ ਸੱਚੇ ਮਨ ਨਾਲ ਸਹੀ ਤਰੀਕੇ ਨਾਲ ਲੈ ਕੇ ਗਏ ਸੀ ਇਹਨੂੰ ਤੇ ਅੱਜ ਉਹਨਾਂ ਦਾ ਫਰਜ਼ ਬਣਦਾ ਸੀ ਇਸ ਪਰਿਵਾਰ ਦੇ ਨਾਲ ਖੜਨ ਦਾ ਅੱਜ ਉਹ ਆ ਕੇ ਧਰਮਪ੍ਰੀਤ ਦਾ ਸਾਥ ਦਿੰਦੇ ਧਰਮਪ੍ਰੀਤ ਦੇ ਹਾਲਾਤ ਕੀ ਬਣ ਗਿਆ ਕਿੱਦਾਂ ਬਣ ਗਿਆ ਕਿਉਂ ਬਣ ਗਿਆ ਇਹ ਸਾਰੇ ਸਵਾਲਾਂ ਦਾ ਜਵਾਬ ਆ ਜਿਹੜਾ ਇਹਦਾ ਪਿਛਲਾ ਜੀਵਨ ਜਿਹੜਾ ਪਿਛਲੇ 5-7 ਸਾਲਾਂ ਚ ਆਪਾਂ ਦੇਖਿਆ ਉਹਦੇ ਵਿੱਚੋਂ ਮਿਲਦਾ ਫਿਕਰ ਨਾ ਕਰ ਤੂੰ ਬਾਬਾ ਨਾਨਕ ਮਿਹਰ ਕਰੂਗਾ ਜੀ ਤੇ ਬਸ ਸਾਡੀ ਤੇ ਕਹੀ ਬੇਨਤੀ ਹੈ ਜੀ ਵੀ ਥੋੜਾ ਜਿਹਾ ਧਿਆਨ ਰੱਖਿਆ ਜਾਵੇ ਸੋਸ਼ਲ ਮੀਡੀਆ ਅੱਜ ਦੋ ਤਾਰੀ ਤਲਵਾਰ ਆ ਹੈਨਾ ਤੇ ਆਪਾਂ ਉਹਦੇ ਤੇ ਕਿਸੇ ਨਾਲ ਇੰਨੀ ਵੀ ਜਿਆਗਤੀ ਨਾ ਕਰੀਏ ਵੀ ਉਹਦੇ ਆ ਹਾਲਾਤ ਬਣ ਜਾਣ ਮੁੱਖ ਮੰਤਰੀ ਮੁੱਖ ਮੰਤਰੀ ਮੁੱਖ ਮੰਤਰੀ ਕਹਿ ਕਹਿ ਕੇ ਵਿਚਾਰੇ ਨੂੰ ਪਹਿਲਾਂ ਤਾਂ ਇੰਨਾ ਉੱਪਰ ਚੱਕਤਾ ਹੁਣ ਐਸ ਹਾਲਾਤ ਚ ਥੱਲੇ ਸੁੱਟਿਆ ਵੀ ਥੱਲੇ ਜ਼ਮੀਨ ਵੀ ਨਹੀਂ ਮਿਹੜੀ ਢਿੱਗਣ ਲਈ ਉਹਨੂੰ ਵਿਚਾਰੇ ਨੂੰ ਤੇ ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਪਹੁੰਚਿਆ ਵਾ ਧਰਮਪ੍ਰੀਤ ਉਰਫ ਮੁੱਖ ਮੰਤਰੀ ਅਰਦਾਸ ਕਰਿਓ ਬਸ ਜਿਹੜੀਆਂ ਪਿੱਛੇ ਹੋ ਗਈਆਂ ਗੱਲਾਂ ਛੱਡ ਦੀ ਆਪਾਂ ਇੱਕ ਅਰਦਾਸ ਕਰਿਓ ਇਸ ਬੱਚੇ ਵਾਸਤੇ ਇਸ ਬੱਚੇ ਦੇ ਮਾਂ ਬਾਪ ਵਾਸਤੇ ਛੋਟੀ ਭੈਣ ਵਾਸਤੇ ਦੇਖੋ ਕਿਦਾਂ ਮਾਪਿਓ ਆਪਣੇ ਭੈਣ ਭਰਾ ਲਈ ਇੱਕ ਭੈਣ ਕਿੰਨਾ ਸੁਪਨੇ ਸਜੈਂਦੀ ਆ ਕਿੰਨੀਆਂ ਸਦਰਾਂ ਹੁੰਦੀਆਂ ਮਾਪਿਓ ਦੀਆਂ ਕਿੰਨੀਆਂ ਸਦਰਾਂ ਜੁੜੀਆਂ ਹੁੰਦੀਆਂ ਪੁੱਤ ਨਾਲ ਵੀ ਮੈਂ ਵਿਆਹ ਪੁੱਤ ਦਾ ਕਰੂੰਗੀ ਮੇਰਾ ਪੁੱਤ ਐ ਹੋ ਮੇਰੀ ਨੂੰ ਆਉ ਪਰ ਅੱਜ ਉਹ ਸਾਰਾ ਕੁਝ ਮਿੱਟੀ ਚ ਰੋਲਿਆ ਪਿਆ ਇਸ ਟਾਈਪ ਜਿੱਥੇ ਉਸ ਘਰ ਦੇ ਵਿੱਚ ਬਾਹ ਵਾਈ ਕਰਨ ਵਾਲੇ ਲੋਕ ਆਉਂਦੇ ਹੀ ਬਾਹ ਵਈ ਬਾਹ ਬਾਹ ਵਈ ਬਾਹ ਉੱਥੇ ਅੱਜ ਕੁੱਟਣ ਵਾਲੇ ਆਉਂਦੇ ਆ ਉਥੇ ਅਜ ਮਾਰਨ ਵਾਲੇ ਆਉਂਦੇ ਆ ਵੀ ਇਹਨੂੰ ਕੁੱਟੋ ਮਾਰੋ ਲੋਕ ਇਹ ਨਹੀਂ ਸਮਝਦੇ ਵੀ ਦੀ ਹਾਲਤ ਦੇਖੋ ਪਤਾ ਨਹੀਂ ਉਹ ਲੋਕ ਮੈਂਟਲੀ ਅਫਸੈਟ ਆ ਜਾਂ ਡਿਪਰੈਸ਼ਨ ਚ ਜਿਹੜੇ ਇਹਦੀ ਸਮੱਸਿਆ ਨੂੰ ਨਹੀਂ ਸਮਝ ਪਾ ਰਹੇ ਇਸ ਕਰਕੇ ਸਾਡੀ ਬੇਨਤੀ ਹੈ ਭਾਈ ਆਪਾਂ ਥੋੜਾ ਜਿਆ ਸੋਝੀ ਵੜਤੀਏ ਆਪਣੀ ਸਮਝ ਵੜਤੀਏ ਤੇ ਇੰਨੀ ਹੁਣ ਸਾਡੀ ਬੇਨਤੀ ਨੂੰ ਸੁਣ ਲਿਓ ਵੀ ਇਸ ਬੱਚੇ ਲਈ ਅਰਦਾਸ ਕਰਦੇ ਹੋ ਇੱਕ ਵਾਰ ਵੀ ਇਹ ਹੁਣ ਠੀਕ ਹੋ ਕੇ ਆਪਣੇ ਮਾਂ-ਬਾਪ ਦੀ ਸੇਵਾ ਕਰੇ ਆਪਣਾ ਜੀਵਨ ਅੱਗੇ ਵਧਾਵੇ ਇੰਨੀ ਕਰ ਅਰਦਾਸ ਬੇਨਤੀ ਜ਼ਰੂਰ ਕਰਿਓ ਤੇ ਇੱਕ ਵੀਡੀਓ ਨੂੰ ਸ਼ੇਅਰ ਕਰ ਦਿਓ ਸ਼ੇਅਰ ਕਰਨ ਦੇ ਨਾਲ ਤੁਹਾਡੀ ਕੀਤੀ ਹੋਈ ਸ਼ੇਅਰ ਵੀਡੀਓ ਸ਼ਾਇਦ ਕਿਸੇ ਐਸੇ insan ਤੱਕਰ ਪਹੁੰਚੇ ਤੇ ਉਹਦੀ ਕੀਤੀ ਹੋਈ ਅਰਦਾਸ ਕਿਸੇ ਦੇ ਦਿਲ ਤੋਂ ਨਿਕਲੀ ਹੋਈ ਹੋ ਅਸੀਸ ਉਸ ਅਕਾਲ ਪੁਰਖ ਤੱਕਰ ਪਹੁੰਚੇ ਤੇ ਇਸ ਬੱਚੇ ਨੂੰ ਮਹਾਰਾਜ ਤੰਦਰੁਸਤੀਆਂ